ਹਰਿਆਣਾ ਦੇ ਬਾਰਡਰ ਸ਼ੰਭੂ ਤੇ ਖਨੌਰੀ ਬਾਰਡਰ ਵਿੱਚ ਇੱਕ ਸਾਲ ਤੋਂ ਕਰੀਬ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਧਰਨੇ ਤੇ ਬੈਠੇ ਕਿਸਾਨਾਂ ਨੂੰ ਦੇਰ ਰਾਤ ਪੁਲਿਸ ਵੱਲੋਂ ਖਦੇੜ ਦਿੱਤਾ ਗਿਆ। ਵੱਡੇ ਆਗੂਆਂ ਨੂੰ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ, ਜਿਸ ਦੇ ਰੋਸ ਵਿੱਚ Amritsar ਵਿੱਚ ਮਾਨਾਵਾਲਾ ਟੋਲ ਪਲਾਜ਼ਾ ਤੇ ਦੇਰ ਰਾਤ ਹੀ ਕਿਸਾਨ ਆਗੂਆਂ ਵੱਲੋਂ ਪਹੁੰਚ ਕੇ ਟੋਲ ਪਲਾਜ਼ਾ ਬੰਦ ਕਰਕੇ ਧਰਨਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਗਿਆ। ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਕਿਸਾਨਾਂ ਨੇ ਦੱਸਿਆ ਕਿ ਪੰਜਾਬ ਦੀ Bhagwant Mann ਦੀ ਸਰਕਾਰ ਨੇ ਕਿਸਾਨਾਂ ਨਾਲ ਧੋਖਾ ਕੀਤਾ ਹੈ। ਇਸ ਮੌਕੇ ਕਿਸਾਨਾਂ ਦਾ ਕਹਿਣਾ ਸੀ ਕਿ ਅਣਮਿੱਥੇ ਸਮੇਂ ਲਈ ਇਹ ਟੋਲ ਪਲਾਜ਼ਾ ਬੰਦ ਕਰਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਹੁਣ ਪਿੰਡ-ਪਿੰਡ, ਗਲੀ-ਗਲੀ ਕਿਸਾਨਾਂ ਦੇ ਰੋਸ ਨਜ਼ਰ ਆਉਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਡਾਕਟਰ ਬਚਿੱਤਰ ਸਿੰਘ ਜੀ ਕੋਟਲਾ, ਸੀਨੀਅਰ ਮੀਤ ਪ੍ਰਧਾਨ, ਜ਼ਿਲ੍ਹਾ Amritsar. ਅਸੀਂ ਤੇ ਕਿਸਾਨ ਵੀਰ ਸਾਡੇ ਜਦੋਂ ਸੂਬੇ ਦੇ ਆਗੂ ਦੀ ਅੱਜ ਮੀਟਿੰਗ ਸੀ, ਮੀਟਿੰਗ ਦੇ ਵਿੱਚ ਸਾਰੇ ਪਹੁੰਚੇ ਨੇ। ਇਹ ਸਾਡੇ ਨਾਲ Bhagwant Mann ਸਰਕਾਰ ਨੇ ਵਿਸ਼ਵਾਸਘਾਤ ਕੀਤਾ, ਕਿਉਂਕਿ ਆਉਂਦੇ ਸਮੇਂ ਮੀਟਿੰਗ ਕਰਕੇ ਰਾਹ ਦੇ ਵਿੱਚ ਸਾਡੇ ਆਗੂਆਂ ਨੂੰ ਚੁੱਕਿਆ ਗਿਆ। ਸਾਡਾ ਬਿਲਕੁਲ ਜਾਬਤੇ ਦੀ ਜਥੇਬੰਦੀ ਆ, ਕਿਉਂਕਿ ਜਾਬਤੇ ਨਾਲ ਚੱਲਣ ਡਿਆ। ਸਾਡਾ ਆਗੂ ਭੁੱਖ ਹੜਤਾਲ ਤੇ ਬੈਠਾ ਵਾ, ਕੋਈ ਕਿਸੇ ਨਾਲ ਕਿੰਤੂ ਪਰੰਤੂ ਨਹੀਂ ਆ। ਸਾਡੇ ਬੰਦੇ ਬੈਠੇ ਨੇ। ਜਦੋਂ ਉੱਥੇ ਆਉਂਦੇ ਸਾਡੇ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ, ਸਾਡੇ ਆਗੂ ਨੂੰ ਗ੍ਰਿਫਤਾਰ ਕੀਤਾ ਗਿਆ। ਉਹਦੇ ਰੋਸ ਪ੍ਰਦਰਸ਼ਨ ਲਈ ਅਸੀਂ ਆਪਣੇ ਜ਼ਿਲ੍ਹੇ Amritsar ਦੇ ਵਿੱਚ ਟੂਲ ਪਲਾਜ਼ਾ ਬੰਦ ਕਰਨ ਡਏ ਆ। ਅਸੀਂ ਬਿਲਕੁਲ ਜਾਬਤੇ ਨਾਲ ਬੈਠੇ ਆ। ਇੱਥੇ ਪੁਲਿਸ ਹੀ ਹੁੱਲੜਬਾਜ਼ੀ ਕਰਨ ਡਈ ਆ, ਸਾਡਾ ਬੰਦਾ ਕੋਈ ਨਹੀਂ ਹੁੱਲੜਬਾਜ਼ੀ ਕਰਨ ਡਿਆ। ਵੇਖੋ, ਬਿਲਕੁਲ ਜਾਬਤੇ ਦੇ ਨਾਲ। ਅਸੀਂ ਤੇ ਆਪ ਕਹਿਣ ਡਿਆ ਵੀ ਕੋਈ ਰਾਹਗੀਰ ਖਰਾਬ ਨਹੀਂ ਹੋਣਾ ਚਾਹੀਦਾ, ਬਿਲਕੁਲ ਸਾਰੇ ਆਪਣੇ ਰਾਹਗੀਰ ਬਿਲਕੁਲ ਮਜ਼ੇ ਨਾਲ ਚੱਲਣ। ਸਾਡੇ ਸਾਰੇ ਭੈਣ ਭਰਾ ਕੰਮਕਾਰ ਵਾਲੇ ਨੇ, ਅਸੀਂ ਰਾਹ ਛੱਡ ਕੇ ਤੇ ਸਾਈਡ ਤੇ ਬੈਠੇ ਆ। ਸਰਕਾਰ ਦੀ ਗੁੰਡਾਗਰਦੀ ਹੈ ਕਿ ਮਨਸਾ ਕਾਹਦੀ ਆ? ਵੇਖੋ, ਸਰਕਾਰ ਇੱਕ ਪਾਸੇ ਮੀਟਿੰਗ ਕੱਢਦੀ ਹੈ, ਸੈਂਟਰ ਦੇ ਨਾਲ ਮੀਟਿੰਗ ਕੱਢਦੀ ਆ, ਦੂਜੇ ਪਾਸੇ ਸਰਕਾਰ ਸਵੇਰ ਤੋਂ ਇਹੋ ਗੱਲ ਕਹਿਣ ਡਈ ਵੀ ਕੋਈ ਗੱਲ ਨਹੀਂ ਆ, ਮੀਟਿੰਗ ਚੱਲਣ ਡਈ ਜਾਬਤੇ ਨਾਲ, ਪਰ ਰਾਸਤੇ ਦੇ ਵਿੱਚ ਆਣ ਕੇ ਫਿਰ ਇਹ ਇਹ ਵਿਸ਼ਵਾਸਘਾਤ ਹੋਇਆ ਨਾ। ਗਾਂਹ ਇਹਨਾਂ ਲੋਕਾਂ ਕੋਲ ਵੋਟਾਂ ਲੈਣੀਆਂ, ਇਹੋ ਕਿਸਾਨ ਨੇ ਜਿਹੜੇ ਆਣ ਕੇ ਇਹਨਾਂ ਨੂੰ ਪ੍ਰਫੁੱਲਤ ਕਰਦੇ ਨੇ, ਤੇ ਇਹਨਾਂ ਨੇ ਕੀ ਕੀਤਾ? ਸਾਡੇ ਹੀ ਬੰਦਿਆਂ ਨੂੰ ਰਾਸਤੇ ਵਿੱਚ ਆਣ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਡੱਲੇਵਾਲ ਉਹਨਾਂ ਦੀ ਹਿਰਾਸਤ 'ਚ ਹੀ ਲੈਣਾ ਤੇ ਉੱਥੇ ਲੈ ਲੈਂਦੇ, ਫਿਰ ਮੀਟਿੰਗ ਕਾਹਲੀ ਰੱਖਣ ਦੇ? ਇੱਕ ਟਾਈਮ ਟਪਾਉਣ ਵਾਲੀ ਗੱਲ ਆ। ਇਹ ਖੁਦ ਖੁਦ ਮਾਰਨਾ ਚਾਹੁੰਦੇ ਨੇ ਵੀ ਇੰਨੇ ਦਿਨ ਹੋਰ ਲੰਘ ਜਾਣ, ਸ਼ਾਇਦ ਡੱਲੇਵਾਲ ਮਰ ਜੇ, ਕੁਝ ਦਿਨ ਲੰਘ ਜਾਣ ਫਿਰ ਡੱਲੇਵਾਲ ਮਰ ਜੇ। ਇਹੋ ਚਾਹੁੰਦੀ ਸਰਕਾਰ ਕਿ ਸਾਡਾ ਆਗੂ ਭੁੱਖ ਹੜਤਾਲ ਤੇ ਬੈਠਾ, ਕਿਹਦੇ ਲਈ? ਕਿਸਾਨਾਂ ਲਈ। ਅਸੀਂ ਆਪਣੀ ਮੰਗਾਂ ਲੈ ਕੇ ਗਏ ਉੱਥੇ, ਪਰ ਇਹਨਾਂ ਨੂੰ ਕੋਈ ਲੱਥੀ ਚੜ੍ਹੀ ਨਹੀਂ। ਇਹਨਾਂ ਨੇ ਅੱਜ ਜਿਹੜੀ ਕੀਤੀ ਨਾ, ਬਹੁਤ ਮਾੜੀ ਖਿਲਾਉਣੀ ਹਰਕਤ ਕੀਤੀ ਸਰਕਾਰ ਨੇ ਸਾਡੇ ਨਾਲ। ਇਹ ਇਹ ਅਸੀਂ ਇਹਨਾਂ ਤੋਂ ਆਸ ਨਹੀਂ ਹਰਾਦੇ, ਜਿਹੜੀ ਇਹਨਾਂ ਆਸ ਅੱਜ ਕੰਮ ਕਰ ਦਿੱਤਾ ਵਾ। ਅਗਲਾ ਸਟੈਪ ਵੇਖੋ, ਆ ਗਏ ਆ, ਸੜਕਾਂ ਉੱਤੇ ਉਤਰ ਆਏ ਆ। ਕੱਲ੍ਹ ਨੂੰ ਹੋਰ ਆਉਣਗੇ, ਪਰਸੋਂ ਨੂੰ ਹੋਰ ਆਉਣਗੇ। ਇਹ ਜਿਹੜੇ ਪਿੰਡਾਂ ਦੇ ਵਿੱਚ ਇਹਨਾਂ ਖਲੋਣਾ, ਇਹਨਾਂ ਸੜਕਾਂ, ਟੂਲ ਪਲਾਜ਼ੇ, ਪੁਲ ਸਾਰੇ ਬੰਦ ਕਰਨਗੇ, ਹਾਈਵੇ ਜਿੰਨੇ ਬੰਦ ਕਰਨਗੇ। ਹਰ ਕੋਈ ਹਰ ਕੋਈ ਜਥੇਬੰਦੀ ਆਪੋ ਆਪਣਾ ਪ੍ਰੋਟੈਸਟ ਕਰੂਗੀ। ਹੋ ਸਕਦਾ ਸਭ ਕੁਝ ਹੋਊਗਾ, ਕਿਉਂਕਿ ਫਿਰ ਜਦੋਂ ਸਾਡੇ ਆਗੂ ਹੀ ਗ੍ਰਿਫਤਾਰ ਕਰ ਲਏ, ਜਦੋਂ ਸਰਕਾਰ ਆਪਣੀ ਗੱਲਾਂ ਤੇ ਨਹੀਂ ਰਹੀ, ਫਿਰ ਅਸੀਂ ਕਿੱਦਾਂ ਰਵਾਂਗੇ? ਅਣਮਿੱਥੇ ਸਮੇਂ ਵਾਸਤੇ ਅਸੀਂ ਬਿਲਕੁਲ ਜਾਬਤੇ ਨਾਲ ਧਰਨਾ ਲਗਾਇਆ, ਕੋਈ ਕਿਸੇ ਨੂੰ ਖਰਾਬ ਨਹੀਂ ਕਰਨ ਡਿਆ, ਆਪਣੀ ਸਾਈਡ ਤੇ ਬਹਿ ਕੇ ਧਰਨਾ ਲਗਾ ਲਿਆ। ਪ੍ਰਸ਼ਾਸਨ ਕਰਨ ਡਿਆ, ਅਸੀਂ ਤਾਂ ਕਿਸੇ ਨਾਲ ਗੱਲ ਕੀਤੀ ਨਹੀਂ। ਅਸੀਂ ਸਗੋਂ ਆਪ ਟਰਾਲੀਆਂ ਪਾਸੇ ਕਰਕੇ ਲੰਘਾਉਣ ਡਏ ਲੋਕਾਂ ਨੂੰ, ਲੰਘਣ ਕਰ ਲੈਣ, ਕੋਈ ਗੱਲ ਨਹੀਂ, ਅਸੀਂ ਤਾਂ ਅਰੈਸਟ ਹੋਣੀ ਆਏ ਆ। ਵੇਖੋ, ਇਹ ਇਹ ਸ਼ਹੀਦਾਂ ਦੀ ਕੌਮ ਆ, ਅੱਗੇ ਵੀ ਸ਼ਹੀਦ ਹੁੰਦੇ ਆਏ ਆ।
ਜੇ ਅਸੀਂ ਆਪਣੇ ਪੁੱਤ ਮਰਵਾ ਸਕਦੇ ਆ, ਅੱਗੇ ਵੀ ਅਰੈਸਟ ਹੋ ਸਕਦੇ, ਕਿੱਡਾ ਕੰਮ ਆ ਸਾਡੇ ਵਾਸਤੇ? ਅਸੀਂ ਆਪਣੇ ਹੱਕ ਲਈ ਅਰੈਸਟ ਹੋਵਾਂਗੇ। ਸਾਡੇ ਵਾਲੀਆਂ ਆਉਣ ਵਾਲੀਆਂ ਪੀੜ੍ਹੀਆਂ ਦੇਖਣਗੀਆਂ ਨੇ ਕਿ ਸਾਡਾ ਘਰੋਂ ਕੋਈ ਅਰੈਸਟ ਹੋਣ ਗਿਆ ਸੀ, ਉਹ ਮਰਨ ਗਿਆ ਸੀ, ਜਜ਼ਬੇ ਦੇ ਨਾਲ ਗਿਆ ਸੀ। ਪਰ ਅਸੀਂ ਲੋਕਾਂ ਲਈ ਮਰਨ ਡਏ ਆ, ਇਹ ਸਾਨੂੰ ਮਾਰਨ ਡਏ, ਮਾਰਨ। ਇਹ ਸਰਕਾਰ ਦੀ ਨੀਤੀ ਪਾਲਿਸੀ ਇਹ ਆ ਕਿਸਾਨਾਂ ਨੂੰ ਮਾਰਨਾ, ਮਾਰ ਦੇਣ, ਸਾਨੂੰ ਕੋਈ ਪਰਵਾਹ ਨਹੀਂ ਆ। ਅਸੀਂ ਆਪਣੇ ਪਲੇਟਫਾਰਮ ਤੇ ਬਿਲਕੁਲ ਡਟੇ ਆ।